ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜ਼ਿੰਦਗੀ 'ਚ ਮੁਸਕਰਾਉਣਾ ਸਿੱਖਣਾ ਚਾਹੀਦਾ ਵਾ, ਰੋਣਾ ਤਾਂ ਇਨਸਾਨ ਦੇ ਜਨਮ ਦੇ ਨਾਲ ਹੀ ਆ ਜਾਂਦਾ ਵਾ। ਸੋ ਇਸ ਦੇ ਨਾਲ ਹੀ ਇੱਕ ਰਿਲੇਟਡ ਕਹਾਣੀ ਸ਼ੁਰੂ ਕਰਦੇ ਹਾਂ ਛੋਟੀ ਜਿਹੀ। ਇੱਕ ਵਾਰ ਦੀ ਕੀ ਗੱਲ ਹੁੰਦੀ ਆ, ਇੱਕ ਬਹੁਤ ਹੀ ਬਿਜ਼ਨਸਮੈਨ ਹੁੰਦਾ ਤਕੜਾ, ਤਾਂ ਉਹਦਾ ਬਿਜ਼ਨਸ ਅੱਗੇ ਵੱਧ ਨਹੀਂ ਰਿਹਾ ਹੁੰਦਾ, ਅੱਗੇ ਮਤਲਬ ਕਿ ਕੁਛ ਵਾਧਾ ਨਹੀਂ ਹੁੰਦਾ, ਤਾਂ ਬੜਾ ਤੰਗ ਪਰੇਸ਼ਾਨ ਜਿਹਾ ਰਹਿੰਦਾ ਹੁੰਦਾ। ਅਤੇ ਉਹਦੇ ਘਰ ਦੇ ਇੱਕ ਸਾਧੂ ਮਹਾਤਮਾ ਨੂੰ ਮੰਨਦੇ ਹੁੰਦੇ ਆ। ਘਰ ਦੇ ਕਹਿੰਦੇ ਵੀ ਤੂੰ ਸਾਧੂ ਮਹਾਤਮਾ ਕੋਲ ਜਾ, ਕੀ ਹੈ ਸ਼ਾਇਦ ਕੋਈ ਹੱਲ ਨਿਕਲ ਆਵੇ, ਮਹਾਰਾਜ ਤੈਨੂੰ ਦੱਸ ਦੇਣ। ਪਹਿਲਾਂ ਜਾਂਦਾ ਨਹੀਂ ਅਤੇ ਜਦੋਂ ਜ਼ਿਆਦਾ ਫੋਰਸ ਕਰਦੇ ਤਾਂ ਕਰਦਾ ਕਰਾਉਂਦਾ ਵੀ ਸਾਧੂ ਮਹਾਤਮਾ ਕੋਲ ਚੱਲ ਜਾਂਦਾ ਵਾ। ਪਹਿਲਾਂ ਵੀ ਬਹੁਤ ਘੱਟ ਵੱਧ ਜਾਂਦਾ ਸੀ, ਪਰ ਨਹੀਂ ਜਾਂਦਾ ਸੀ ਕਿਉਂਕਿ ਨੈਗੇਟਿਵ ਜਿਹਾ ਹੋ ਗਿਆ ਸੀ, ਅਤੇ ਘਰਦਿਆਂ ਦੇ ਫੋਰਸ ਕਰਨ ਨਾਲ ਉੱਥੇ ਸਾਧੂ ਮਹਾਤਮਾ ਦੇ ਮੱਠ 'ਚ ਜਾ ਵੜਿੰਦਾ। ਜਦੋਂ ਜਾਂਦਾ ਵਾ ਤਾਂ ਸਾਧੂ ਮਹਾਤਮਾ ਭਗਤੀ 'ਚ ਬੈਠੇ ਹੁੰਦੇ ਆ। ਉਹਨਾਂ ਦੇ ਚੇਲੇ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਵੇਟ ਕਰ ਲਓ, ਸਾਧੂ ਮਹਾਤਮਾ ਜਦੋਂ ਹੀ ਉੱਠਣਗੇ ਤੁਹਾਡੀ ਮੁਲਾਕਾਤ ਕਰਾ ਦਾਂਗੇ। ਤਾਂ ਉਹ ਕਹਿੰਦਾ ਚਲੋ ਠੀਕ ਆ, ਉਹ ਵੇਟਿੰਗ ਏਰੀਏ 'ਚ ਬੈਠ ਜਾਂਦਾ ਥੋੜ੍ਹਾ ਟਾਈਮ ਵਾਸਤੇ। ਤਾਂ ਕੀ ਹੁੰਦਾ ਵਾ, ਉਹ ਜਿਹੜੇ ਜਦੋਂ ਸਾਧੂ ਮਹਾਤਮਾ ਭਗਤੀ 'ਚੋਂ ਉੱਠਦੇ ਆ ਤਾਂ ਉੱਠ ਕੇ ਬਾਹਰ ਆਉਂਦੇ ਆ, ਤਾਂ ਉਹ ਮਹਾਤਮਾ ਜੀ ਨਾਲ ਗੱਲਬਾਤ ਕਰਦਾ ਵਾ। ਉਹ ਵੀ ਸਾਰਾ ਕੁਛ ਆਪਣਾ ਐਕਸਪਲੇਨ ਕਰ ਦਿੰਦਾ, ਸਾਧੂ ਮਹਾਤਮਾ ਨੂੰ ਦੱਸ ਦਿੰਦਾ ਵਾ। ਤਾਂ ਕੀ ਹੁੰਦਾ, ਮਹਾਤਮਾ ਜੀ ਕਹਿੰਦੇ ਤੂੰ ਸਵੇਰੇ ਨਾ ਜਿਹੜਾ ਸਾਡਾ ਮੱਠ ਆ, ਜਿੱਥੇ ਮਤਲਬ ਸਾਡਾ ਡੇਰਾ ਵਾ, ਇਹਦੇ ਪਿੱਛੇ ਇੱਕ ਨਦੀ ਵਹਿੰਦੀ ਆ, ਤੂੰ ਉੱਥੇ ਆਈਂ, ਅਸੀਂ ਵੀ ਤੇਰੇ ਨਾਲ ਚੱਲਾਂਗੇ ਅਤੇ ਹੋਰ ਵੀ ਕਈ ਹੈਗੀ ਸੰਗਤ, ਆਪਾਂ ਉੱਥੇ ਬੈਠ ਕੇ ਗੱਲਬਾਤ ਕਰਾਂਗੇ। ਤਾਂ ਉਹ ਸਾਧੂ ਮਹਾਤਮਾ ਉਸ ਇਨਸਾਨ ਨੂੰ ਇਹ ਗੱਲ ਕਹਿੰਦੇ ਆ, ਚਲੋ ਜੀ, ਉਹ ਚੱਲ ਜਾਂਦਾ ਵਾ। ਅਗਲਾ ਦਿਨ ਹੁੰਦਾ ਵਾ, ਉਹ ਇਨਸਾਨ ਆ ਜਾਂਦਾ ਵਾ ਅਤੇ ਉੱਥੇ ਨਦੀ ਕਿਨਾਰੇ ਚੱਲ ਜਾਂਦਾ ਵਾ ਅਤੇ ਸਾਧੂ ਮਹਾਤਮਾ ਵੀ ਅਤੇ ਹੋਰ ਵੀ ਕਈ ਉਹਨਾਂ ਦੇ ਸ਼ਰਧਾਲੂ ਉੱਥੇ ਪਹੁੰਚ ਜਾਂਦੇ ਆ। ਸਾਧੂ ਮਹਾਤਮਾ ਉਹਨਾਂ ਨਾਲ ਪ੍ਰਵਚਨ ਕਰਨ ਲੱਗ ਜਾਂਦੇ ਆ ਅਤੇ ਉਸ ਇਨਸਾਨ ਨੂੰ ਕਹਿ ਦਿੰਦੇ ਆ, ਬਿਜ਼ਨਸਮੈਨ ਨੂੰ ਕਹਿ ਦਿੰਦੇ ਵੀ ਇਹ ਬਾਲਟੀ ਆ, ਇਹਦੇ 'ਚ ਪਾਣੀ ਭਰ, ਵੀ ਇਸ ਨਦੀ ਦਾ ਸਾਫ਼ ਫਰੈਸ਼ ਪਾਣੀ। ਤਾਂ ਉਹ ਪਾਣੀ ਭਰਦਾ ਫਰੈਸ਼ ਪਾਣੀ। ਤਾਂ ਜਦੋਂ ਫਰੈਸ਼ ਪਾਣੀ ਭਰਦਾ, ਉਹ 'ਚ ਬਾਲਟੀ ਭਰ ਜਾਂਦੀ ਕੁਛ ਟਾਈਮ ਤੱਕ, 5 ਮਿੰਟ ਹੋ ਜਾਂਦੇ, 10, 15, 20 ਮਿੰਟ, ਜਦੋਂ ਪਾਣੀ ਉੱਤੋਂ ਦੀ ਓਵਰਫਲੋ ਹੋ ਕੇ ਡੁੱਲੀ ਜਾਂਦਾ, ਡੁੱਲੀ ਜਾਂਦਾ, ਤਾਂ ਬੜਾ ਤੰਗ ਪਰੇਸ਼ਾਨ ਹੋ ਜਾਂਦਾ। ਕਹਿੰਦਾ ਵੀ ਸਾਧੂ ਮਹਾਤਮਾ ਕੁਛ ਦੱਸਣਾ ਚਾਹੁੰਦੇ, ਦੱਸਣ ਮੈਨੂੰ ਕੀ ਗੱਲ ਆ, ਪਾਣੀ ਤਾਂ ਭਰ ਗਿਆ, ਹੁਣ ਮੈਂ ਅੱਗੇ ਕੀ ਕਰਾਂ? ਤਾਂ ਉਹ ਸਾਧੂ ਮਹਾਤਮਾ ਕੋਲ ਜਾਂਦਾ, ਮਹਾਤਮਾ ਕਹਿੰਦੇ ਪਾਣੀ ਭਰ, ਵੀ ਇਗਨੋਰ ਜਿਹਾ ਕਰ ਦਿੰਦੇ ਆ, ਵੀ ਉਹ ਪ੍ਰਵਚਨ ਸੁਣਾਈ ਜਾਂਦੇ ਹੁੰਦੇ ਆ। ਜਦੋਂ ਸਾਰੇ ਪ੍ਰਵਚਨ ਸੁਣ ਕੇ ਚੱਲ ਜਾਂਦੇ ਆ, ਮਹਾਤਮਾ ਜੀ ਉਹਦੇ ਕੋਲ ਜਾਂਦੇ ਆ। ਅਖੀਰੀ ਮਹਾਤਮਾ ਜੀ ਤੋਂ ਆ ਕੇ ਪੁੱਛ ਹੀ ਲੈਂਦਾ ਅੱਕ ਕੇ ਵੀ ਦੱਸੋ ਤੁਸੀਂ ਇਹ ਮੇਰੇ ਤੋਂ ਕਾਹਤੋਂ ਕਰਾ ਰਹੇ ਹੋ, ਪਾਣੀ ਨਿਕਲੀ ਜਾਂਦਾ। ਮਹਾਤਮਾ ਜੀ ਉਹਨੂੰ ਉਸੇ ਮਹਾਤਮਾ ਜੀ ਕਹਿੰਦੇ ਇਹ ਤੇਰੇ ਸਵਾਲ ਦਾ ਜਵਾਬ ਆ, ਵੀ ਤੂੰ ਕਹਿੰਦਾ ਵਾ ਮੇਰਾ ਜ਼ਿੰਦਗੀ 'ਚ ਕੁਛ ਅੱਗੇ ਵੱਧ ਨਹੀਂ ਰਿਹਾ, ਬਣ ਨਹੀਂ ਰਿਹਾ, ਤਾਂ ਜਿਸ ਤਰ੍ਹਾਂ ਇਹ ਪਾਣੀ ਬਾਲਟੀ 'ਚੋਂ ਨਿਕਲ ਕੇ ਬਾਹਰ ਡੁੱਲ੍ਹੀ ਜਾਂਦਾ ਵਾ, ਉਸੇ ਤਰ੍ਹਾਂ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਨਵਾਂ ਸਿੱਖਦਾ ਨਹੀਂ, ਤਾਂ ਕਰਕੇ ਤੇਰਾ ਵਾਧਾ ਨਹੀਂ ਹੋ ਰਿਹਾ। ਤੂੰ ਕਿਹਾ ਵੀ ਮੈਂ ਬਹੁਤ ਕੁਛ ਸਿੱਖ ਲਿਆ, ਪਰ ਨਹੀਂ, ਤੂੰ ਬਹੁਤ ਘੱਟ ਸਿੱਖਿਆ ਹਾਲੇ। ਜੇ ਤੂੰ ਸਿੱਖਦਾ ਹੁੰਦਾ ਤਾਂ ਤੂੰ ਅੱਗੇ ਵਧਣਾ ਸੀਗਾ, ਪਰ ਤੂੰ ਉੱਥੇ ਸਿੱਖਣਾ ਬੰਦ ਕਰ ਦਿੱਤਾ ਤਾਂ ਤੇਰਾ ਵਾਧਾ ਹੋਣਾ ਬੰਦ ਹੋ ਗਿਆ ਵਾ। ਇਸੇ ਤਰ੍ਹਾਂ ਸਾਨੂੰ ਇਹ ਨਹੀਂ ਕਹਿਣਾ ਚਾਹੀਦਾ ਵੀ ਮੈਂ ਆਹ ਵੀ ਸਿੱਖ ਲਿਆ, ਆਹ ਵੀ ਸਿੱਖ ਲਿਆ। ਨਹੀਂ, ਇਨਸਾਨ ਕਦੇ ਵੀ ਪੂਰਾ ਨਹੀਂ ਸਿੱਖਦਾ, ਜ਼ਿੰਦਗੀ 'ਚ ਹਮੇਸ਼ਾ ਸਿੱਖਦੇ ਰਹਿਣਾ ਚਾਹੀਦਾ ਵਾ। ਅਤੇ ਇਸ ਦੇ ਨਾਲ ਹੀ ਛੋਟੀ ਜਿਹੀ ਉਦਾਹਰਨ ਆ, ਐਗਜ਼ੈਂਪਲ ਪਾਣੀ ਦੀ। ਜੇ ਪਾਣੀ ਵਗਦਾ ਰਹੇ, ਚੱਲਦਾ ਰਹੇ, ਤਾਂ ਉਹਦੇ 'ਚੋਂ ਬਦਬੂ ਨਹੀਂ ਆਉਂਦੀ। ਜੇ ਪਾਣੀ ਇੱਕ ਥਾਂ ਖੜ੍ਹ ਜਾਵੇ ਤਾਂ ਪਾਣੀ 'ਚੋਂ ਬਦਬੂ, ਸਮੈਲ ਆਉਣ ਲੱਗ ਜਾਂਦੀ ਹੈ। ਇਸ ਕਰਕੇ ਪਾਣੀ ਦੇ ਵਹਾਅ ਵਾਂਗੂ ਚੱਲੋ, ਵੀ ਹਮੇਸ਼ਾ ਚੱਲਦੇ ਰਹਿਣਾ ਚਾਹੀਦਾ। ਜੇ ਖੜ੍ਹ ਜਾਂਗੇ ਤਾਂ ਬਦਬੂ ਆਉਣ ਲੱਗ ਜਾਂਦੀ, ਜੇ ਚੱਲਦੇ ਰਵਾਂਗੇ ਗਿਆਨ 'ਚ ਵਾਧਾ ਹੁੰਦਾ ਰਹੂਗਾ, ਅਸੀਂ ਅੱਗੇ ਤਰੱਕੀ ਕਰਾਂਗੇ। ਸੋ ਇਸ ਨਾਲ ਇਹ ਛੋਟੀ ਜਿਹੀ ਕਹਾਣੀ ਦੀ ਸਮਾਪਤੀ ਕਰਦੇ ਹਾਂ। ਆਸ ਕਰਦਾ ਸਾਰਿਆਂ ਨੂੰ ਸਟੋਰੀ ਵਧੀਆ ਲੱਗੀ ਹੋਊਗੀ। ਜੇ ਸਟੋਰੀ ਵਧੀਆ ਲੱਗੀ ਤਾਂ ਆਪਣੇ ਸੱਜਣਾ ਮਿੱਤਰਾਂ ਨਾਲ, ਦੋਸਤਾਂ ਨਾਲ ਸ਼ੇਅਰ ਕਰ ਦਿਓ। ਜੇ ਚੈਨਲ 'ਤੇ ਨਵੇਂ ਆਏ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਮਿਲਦੇ ਹਾਂ ਕਿਸੇ ਅਗਲੇ ਕਿੱਸੇ ਕਹਾਣੀ ਸਟੋਰੀ 'ਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।